ਸਤਨਾਮ ਸ਼੍ਰੀ ਵਾਹਿਗੁਰੂ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 611ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਲੈ ਕੇ ਹਾਜ਼ਰ ਹਾਂ ਜੀ। ਪਿਛਲੀ ਵੀਡੀਓ ਦੇ ਵਿੱਚ ਸੰਜੇ ਮਹਿਰਾ ਜੀ ਨੇ ਇੱਕ ਕਮੈਂਟ ਕੀਤਾ ਕਿ ਜੇਕਰ ਕੋਈ ਜਾਨਵਰਾਂ ਨੂੰ ਮਾਰ ਕੇ ਖਾ ਜਾਂਦਾ ਹੈ, ਕੀ ਇਹ ਵੀ ਪਰਮਾਤਮਾ ਦੀ ਇੱਛਾ ਹੈ? ਦਰਅਸਲ ਦੁਨੀਆ ਦੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਨੂੰ ਮਨੁੱਖ ਨੇ ਅਕਸਰ ਦੋ ਹਿੱਸਿਆਂ 'ਚ ਵੰਡਿਆ ਹੁੰਦਾ ਹੈ, ਚੰਗੀਆਂ ਤੇ ਮਾੜੀਆਂ, ਜਾਂ ਫਿਰ ਪੁੰਨ ਤੇ ਪਾਪ, ਜਾਂ ਸੁਖਦਾਇਕ ਤੇ ਦੁਖਦਾਇਕ। ਤੇ ਅਕਸਰ ਚੰਗੀਆਂ ਘਟਨਾਵਾਂ, ਪੁੰਨ ਦੇ ਕੰਮ, ਸੁਖਦਾਇਕ ਘਟਨਾਵਾਂ ਨੂੰ ਅਸੀਂ ਪਰਮਾਤਮਾ ਨਾਲ ਐਸੋਸੀਏਟ ਕਰ ਲੈਂਦੇ ਹਾਂ ਕਿ ਇਹ ਪਰਮਾਤਮਾ ਦੀ ਰਜ਼ਾ ਨਾਲ ਹੋਈਆਂ ਨੇ, ਤੇ ਜਿਹੜੇ ਕੋਈ ਮਾੜੇ ਕੰਮ ਗਿਣੇ ਜਾਂਦੇ ਆ ਜਾਂ ਪਾਪ ਗਿਣੇ ਜਾਂਦੇ ਆ, ਉਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਇਹ ਪਰਮਾਤਮਾ ਦੀ ਰਜ਼ਾ ਦੇ ਖਿਲਾਫ ਹੈ। ਪਰ ਪਰਮਾਤਮਾ ਦੀ ਰਜ਼ਾ ਦਾ ਕਨਸੈਪਟ ਬੜਾ ਡੂੰਘਾ ਜਾਂਦਾ ਹੈ, ਇਹਨੂੰ ਸਮਝਣਾ ਔਖਾ ਵੀ ਹੈ ਤੇ ਸੌਖਾ ਵੀ। ਸੌਖਾ ਇੰਝ ਹੈ ਕਿ ਅਸੀਂ ਇਹ ਸਮਝ ਲਈਏ ਕਿ ਦੁਨੀਆ ਦੇ ਵਿੱਚ ਜੋ ਕੁਝ ਵੀ ਹੁੰਦਾ ਹੈ, ਜੋ ਕੋਈ ਵੀ ਮਨੁੱਖ ਜਾਂ ਕੋਈ ਜਾਨਵਰ, ਕੋਈ ਜੀਵ ਜੋ ਕੁਝ ਵੀ ਕਰਦਾ ਹੈ, ਉਸ ਪਰਮਾਤਮਾ ਦੀ ਰਜ਼ਾ ਦੇ ਅਧੀਨ ਹੀ ਕਰਦਾ ਹੈ। ਜਿਹੜੀ ਵੀ ਸੋਚ, ਜਿਹੜਾ ਕੋਈ ਆਈਡੀਆ, ਕੋਈ ਵਿਚਾਰ ਜਿਸ ਵੀ ਮਨੁੱਖ ਜਾਂ ਜੀਵ ਦੇ ਮਨ ਵਿੱਚ ਆਇਆ ਹੈ, ਉਸ ਪਰਮਾਤਮਾ ਦੀ ਰਜ਼ਾ ਦੇ ਨਾਲ ਹੀ ਆਇਆ ਹੈ। ਉਸ ਵਿਚਾਰ ਦੇ ਉੱਤੇ ਐਕਟ ਕਰਨ ਦੀ, ਉਸ ਵਿਚਾਰ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਹਿੰਮਤ ਵੀ ਉਸ ਪਰਮਾਤਮਾ ਨੇ ਹੀ ਬਖਸ਼ੀ। ਸੋ ਜੇ ਕਿਸੇ ਦੇ ਮਨ ਦੇ ਵਿੱਚ ਕਿਸੇ ਜਾਨਵਰ ਨੂੰ ਮਾਰਨ ਦਾ, ਉਹਨੂੰ ਮਾਰ ਕੇ ਖਾ ਜਾਣ ਦਾ ਵਿਚਾਰ ਆਇਆ ਹੈ, ਉਸ ਪਰਮਾਤਮਾ ਦੀ ਰਜ਼ਾ ਅਧੀਨ ਹੀ ਆਇਆ ਹੈ। ਹੋਰ ਜ਼ਿਆਦਾ ਡੂੰਘਾਈ ਦੇ ਵਿੱਚ ਇਸ ਡਿਸਕਸ਼ਨ ਨੂੰ ਨਾ ਲਿਜਾਂਦੇ ਹੋਏ ਆਓ ਸ਼ੁਰੂ ਕਰੀਏ Shri Guru Granth Sahib Ji ਦੇ 611ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ।
Religion Outlook.
Sorath ਮਹਿਲਾ ਪੰਜਵਾਂ। ਸਗਲ ਸਮੱਗਰੀ ਮੋਹਿ ਵਿਆਪੀ, ਕਬ ਉੱਚੇ ਕਬ ਨੀਚੇ, ਸ਼ੁੱਧ ਨਾ ਹੋਈਐ ਕਾਹੂ ਜਤਨਾ, ਓੜਕ ਕੋ ਨਾ ਪਹੁੰਚੇ। ਹੇ ਭਾਈ, ਸਾਰੀ ਦੁਨੀਆ ਹੀ ਮੋਹ ਵਿੱਚ ਫਸੀ ਹੋਈ ਹੈ। ਸਗਲ ਸਮੱਗਰੀ ਮੋਹਿ ਵਿਆਪੀ, ਕਬ ਉੱਚੇ ਕਬ ਨੀਚੇ। ਕਦੇ ਤਾਂ ਜੀਵ ਇਸ ਮੋਹ ਦੇ ਕਾਰਨ ਹੰਕਾਰ 'ਚ ਆ ਜਾਂਦੇ ਆ ਤੇ ਕਦੇ ਘਬਰਾਹਟ ਦੇ ਵਿੱਚ ਪੈ ਜਾਂਦੇ ਆ। ਜਿਨ੍ਹਾਂ ਵੀ ਵਸਤਾਂ ਜਾਂ ਇਨਸਾਨਾਂ ਦੇ ਨਾਲ ਉਹਨਾਂ ਦਾ ਮੋਹ ਹੈ, ਜਦੋਂ ਤੱਕ ਉਹ ਸੁਰੱਖਿਅਤ ਨੇ ਉਦੋਂ ਤੱਕ ਉਹ ਹੰਕਾਰੀ ਹੁੰਦੇ ਆ ਮਨੁੱਖ, ਕਿ ਮੇਰੇ ਕੋਲ ਤੇ ਇੰਨਾ ਕੁਝ ਹੈਗਾ, ਤਾਂ ਉਹਨਾਂ ਦੇ ਅੰਦਰ ਹੰਕਾਰ ਪੈਦਾ ਹੋ ਜਾਂਦਾ ਹੈ। ਤੇ ਜਦੋਂ ਜਿਹੜੀਆਂ ਚੀਜ਼ਾਂ ਦੇ ਨਾਲ ਉਹਨਾਂ ਦਾ ਮੋਹ ਹੈ ਉਹਨਾਂ ਚੀਜ਼ਾਂ ਦੇ ਉੱਤੇ ਕੋਈ ਸੰਕਟ ਆ ਜਾਵੇ, ਸੰਪਤੀ ਦੇ ਵਿੱਚ ਨੁਕਸਾਨ ਆ ਜਾਵੇ ਜਾਂ ਇਨਸਾਨਾਂ ਦੇ ਵਿੱਚ ਕੋਈ ਬਿਮਾਰੀ ਆ ਜਾਵੇ, ਮੌਤ ਆ ਜਾਵੇ, ਫਿਰ ਉਹਨਾਂ ਨੂੰ ਘਬਰਾਹਟ ਹੋ ਜਾਂਦੀ ਹੈ। ਤੇ ਇਹ ਹੈ ਕਿਉਂ? ਕਿਉਂਕਿ ਮੋਹ ਦੇ ਵਿੱਚ ਉਹ ਬੱਝੇ ਹੋਏ। 609ਵੇਂ ਅੰਗ ਦੀ ਗੁਰਬਾਣੀ ਦੇ ਵਿੱਚ ਬੜੇ ਵਿਸਥਾਰ 'ਚ ਇਸ ਗੱਲ ਤੇ ਆਪਾਂ ਚਰਚਾ ਕੀਤੀ ਹੈ, ਉਹ ਸੁਣ ਸਕਦੇ ਹੋ ਹੋਰ ਡੂੰਘਾਈ ਤੋਂ ਇਸ ਗੱਲ ਨੂੰ ਸਮਝਣ ਦੇ ਲਈ। ਪਰ ਸਗਲ ਸਮੱਗਰੀ ਮੋਹ ਵਿਆਪੀ, ਕਬ ਉੱਚੇ ਕਬ ਨੀਚੇ। ਇਹ ਗੱਲ ਸੱਚ ਹੈ ਕਿ ਜਦੋਂ ਤੱਕ ਤੁਸੀਂ ਕਿਸੇ ਨਾ ਕਿਸੇ ਚੀਜ਼ ਦੇ ਮੋਹ ਵਿੱਚ ਫਸੇ ਹੋਏ ਹੋ, ਤੁਸੀਂ ਕਦੇ ਹੰਕਾਰ ਦੀ ਪਕੜ ਦੇ ਵਿੱਚ ਆ ਜਾਓਗੇ ਤੇ ਕਦੇ ਘਬਰਾਹਟ ਕਰ ਬੈਠੋਗੇ। ਸ਼ੁੱਧ ਨਾ ਹੋਈਐ ਕਾਹੂ ਜਤਨਾ, ਓੜਕ ਕੋ ਨਾ ਪਹੁੰਚੇ। ਆਪਣੇ ਕਿਸੇ ਵੀ ਯਤਨ ਦੇ ਨਾਲ ਮੋਹ ਦੀ ਮੈਲ ਤੋਂ ਪਵਿੱਤਰ ਨਹੀਂ ਹੋ ਸਕੀਦਾ। ਕੋਈ ਵੀ ਮਨੁੱਖ ਆਪਣੇ ਯਤਨ ਨਾਲ ਮੋਹ ਦੇ ਪਾਰਲੇ ਬੰਨੇ ਨਹੀਂ ਪਹੁੰਚ ਸਕਦਾ। ਜੇ ਕੋਈ ਮਨੁੱਖ ਚਾਹੇ ਕਿ ਇਸ ਮੋਹ ਤੋਂ ਮੈਂ ਛੁਟਕਾਰਾ ਪਾਉਣਾ ਹੈ ਤੇ ਉਹਦੇ ਲਈ ਉਹ ਕੋਈ ਯਤਨ ਕਰਨ ਲੱਗ ਜਾਵੇ, ਤਾਂ ਸੁਭਾਵਿਕ ਉਹਨੂੰ ਅਸਫਲਤਾ ਹੀ ਮਿਲੇਗੀ। ਇਹ ਮੋਹ ਦੇ ਧਾਗੇ ਜਿਹੜੇ ਨੇ, ਜੇ ਕੋਈ ਕੱਟ ਸਕਦਾ ਤਾਂ ਉਹ ਪਰਮਾਤਮਾ ਕੱਟ ਸਕਦਾ ਹੈ। ਜਿਸ ਤੇ ਉਹ ਮਿਹਰ ਕਰਦਾ, ਉਹਦੇ ਉਹ ਮੋਹ ਦੇ ਧਾਗੇ ਕੱਟ ਦਿੰਦਾ ਹੈ, ਮੋਹ ਦੇ ਜਾਲ ਦੇ ਵਿੱਚੋਂ ਉਹਨੂੰ ਬਾਹਰ ਕੱਢ ਲੈਂਦਾ ਹੈ। ਤੇ ਪਰਮਾਤਮਾ ਨੇ ਕਿਸ ਤੇ ਮਿਹਰ ਕਰਨੀ ਹੈ, ਕਦੋਂ ਕਰਨੀ ਹੈ, ਇਹ ਉਹੀ ਜਾਣਦਾ ਹੈ। ਮੇਰੇ ਮਨ ਸਾਧ ਸ਼ਰਨ ਛੁਟਕਾਰਾ, ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ, ਫਿਰ ਆਵਤ ਬਾਰੋ ਬਾਰਾ। ਰਹਾਉ। ਇੱਕ ਤਰੀਕਾ ਹੈ ਇਸ ਮੋਹ ਤੋਂ ਖਲਾਸੀ ਪਾਉਣ ਦਾ, ਤੇ ਉਹ ਹੈ ਗੁਰੂ ਦੀ ਸ਼ਰਨ ਪੈ ਜਾਣਾ। ਗੁਰੂ ਦੀ ਸ਼ਰਨ ਪਵਾਂਗੇ, ਗੁਰੂ ਦੀਆਂ ਸਿੱਖਿਆਵਾਂ ਹਾਸਲ ਕਰਾਂਗੇ ਤੇ ਹੌਲੀ ਹੌਲੀ ਇਹ ਮੋਹ ਦੇ ਜਾਲ ਵਿੱਚੋਂ ਅਸੀਂ ਬਾਹਰ ਨਿਕਲ ਆਵਾਂਗੇ। ਪਰ ਗੱਲ ਫਿਰ ਉੱਥੇ ਆ ਜਾਣੀ ਹੈ ਕਿ ਗੁਰੂ ਦੀ ਸ਼ਰਨ ਉਹੀ ਪਊਗਾ ਜਿਸ ਤੇ ਉਹ ਪ੍ਰਮਾਤਮਾ ਕਿਰਪਾ ਕਰੂਗਾ। ਸਾਡੇ ਆਖਿਆਂ ਕੋਈ ਵੀ ਗੁਰੂ ਦੇ ਲੜ ਨਹੀਂ ਲੱਗੇਗਾ। ਜਦੋਂ ਪ੍ਰਮਾਤਮਾ ਨੇ ਉਹਦੇ ਅੰਦਰੋਂ ਇੱਕ ਤਾਂਘ ਪੈਦਾ ਕੀਤੀ, ਉਦੋਂ ਹੀ ਮਨੁੱਖ ਗੁਰੂ ਦੇ ਲੜ ਲੱਗੇਗਾ। ਪਰ ਇਹ ਤਰੀਕਾ ਜ਼ਰੂਰ ਹੈ, ਗੁਰੂ ਦੇ ਲੜ ਲੱਗ ਕੇ ਮੋਹ ਤੋਂ ਖਲਾਸੀ ਪਾਈ ਜਾ ਸਕਦੀ ਹੈ। ਮੇਰੇ ਮਨ ਸਾਧ ਸ਼ਰਨ ਛੁਟਕਾਰਾ। ਗੁਰੂ ਦੇ ਚਰਨਾਂ 'ਚ, ਗੁਰੂ ਦੀ ਸ਼ਰਨ ਪਿਆ ਛੁਟਕਾਰਾ ਮਿਲ ਜਾਂਦਾ ਹੈ। ਪੂਰੇ ਗੁਰੂ ਤੋਂ ਬਿਨਾਂ ਜੀਵ ਦਾ ਜਨਮ ਮਰਨ ਦਾ ਗੇੜ ਨਹੀਂ ਮੁੱਕਦਾ। ਜੀਵ ਮੁੜ ਮੁੜ ਜਗਤ ਵਿੱਚ ਆਉਂਦਾ ਰਹਿੰਦਾ ਹੈ। ਓਹੋ ਜੋ ਭਰਮ ਭੁਲਾਵਾ ਕਹੀਅਤ, ਤਿਨ ਮਹਿ ਉਰਜਿਓ ਸਗਲ ਸੰਸਾਰਾ। ਪੂਰਨ ਭਗਤ ਪੁਰਖ ਸੁਆਮੀ ਕਾ, ਸਰਬ ਥੋਕ ਤੇ ਨਿਆਰਾ।
ਜਿਸ ਮਾਨਸਿਕ ਹਾਲਾਤ ਨੂੰ ਭਰਮ ਭੁਲਾਵਾ ਆਖੀਦਾ, ਸਾਰਾ ਜਗਤ ਉਹਨਾਂ ਭਰਮ ਭੁਲਾਵਿਆਂ ਵਿੱਚ ਫਸਿਆ ਪਿਆ ਹੈ। ਤੇ ਸਭ ਤੋਂ ਵੱਡਾ ਭਰਮ ਭੁਲਾਵਾ ਅੱਜ ਕੱਲ੍ਹ ਕੀ ਹੈ ਕਿ ਜਿੰਨਾ ਜ਼ਿਆਦਾ ਤੁਹਾਡੇ ਕੋਲ ਪੈਸਾ ਹੈ, ਉਨੇ ਜ਼ਿਆਦਾ ਤੁਸੀਂ ਸੁਖੀ ਹੋਵੋਗੇ। ਇੱਕ ਹੋਰ ਵੱਡਾ ਭਰਮ ਭੁਲਾਵਾ ਹੈ ਕਿ ਤੁਹਾਡੀ ਸੁੰਦਰਤਾ ਤੁਹਾਡੇ ਪਹਿਰਾਵੇ ਤੇ ਨਿਰਭਰ ਕਰਦੀ ਹੈ। ਇਹਨਾਂ ਦੋ ਭਰਮ ਭੁਲਾਵਿਆਂ ਦੇ ਚੱਕਰਾਂ ਦੇ ਵਿੱਚ ਦੁਨੀਆ ਵੱਧ ਤੋਂ ਵੱਧ ਪੈਸਾ ਕਮਾਉਣ ਦੀ ਖਾਤਰ ਲੱਗੀ ਪਈ ਹੈ। ਚੈਨ ਦਾ ਸਾਹ ਨਹੀਂ ਲੈ ਰਹੀ, ਆਪਣੇ ਪਰਿਵਾਰ ਤੱਕ ਨੂੰ ਸਮਾਂ ਨਹੀਂ ਦੇ ਰਹੀ, ਚੰਦ ਪਲ ਸ਼ਾਂਤ ਬੈਠ ਕੇ ਪਰਮਾਤਮਾ ਦੇ ਨਾਲ ਜੁੜਨ ਦਾ ਯਤਨ ਨਹੀਂ ਕਰ ਰਹੀ, ਬਸ ਪੈਸੇ ਕਮਾਉਣ ਦੇ ਵਿੱਚ ਲੱਗੀ ਹੋਈ ਹੈ। ਮਹਿੰਗੇ ਤੋਂ ਮਹਿੰਗੇ ਪਹਿਰਾਵੇ ਪਾਉਣ 'ਚ ਲੱਗੀ ਹੈ। ਉਹਨਾਂ ਪਹਿਰਾਵਿਆਂ ਦੀ ਪੂਰਤੀ ਖਾਤਰ ਹੋਰ ਪੈਸੇ ਚਾਹੀਦੇ ਨੇ, ਹੋਰ ਪੈਸੇ ਕਮਾਉਣ 'ਚ ਲੱਗੀ ਹੈ। ਇੱਕ ਚੱਕਰ ਦੇ ਵਿੱਚ ਫਸ ਗਈ ਹੈ, ਜਾਂ ਕਹੀਏ ਕਿ ਚੱਕਰ ਵਿਊ ਦੇ ਵਿੱਚ ਫਸ ਗਈ ਹੈ। ਪਰ ਨਾਲ ਅਸੀਂ ਇਹ ਵੀ ਚੇਤੇ ਰੱਖੀਏ ਕਿ ਇਹ ਦੁਨੀਆ ਆਪ ਨਹੀਂ ਫਸੀ, ਉਸ ਪਰਮਾਤਮਾ ਦੀ ਰਜ਼ਾ ਅਧੀਨ ਹੀ ਫਸੀ ਹੈ। ਪਰ ਇਹ ਸਾਰਾ ਭਰਮ ਭੁਲਾਵਾ ਹੈ, ਭੁਲੇਖਾ ਹੈ। ਜੋ ਸੁੱਖ ਸ਼ਾਂਤੀ ਇੱਕ ਸਾਦੇ ਜੀਵਨ ਦੇ ਵਿੱਚ ਹੈ, ਉਹ ਚਕਾਚੌਂਧ ਵਾਲੇ ਜੀਵਨ ਦੇ ਵਿੱਚ ਨਹੀਂ ਹੈ। ਪਰ ਇਸ ਚਕਾਚੌਂਧ ਵਾਲੇ ਜੀਵਨ ਨੂੰ ਮਾਣਨ ਦੇ ਚੱਕਰਾਂ 'ਚ ਹੀ ਜਗਤ ਫਸਿਆ ਹੋਇਆ ਹੈ। ਤਿਨ ਮਹਿ ਉਰਝਿਓ ਸਗਲ ਸੰਸਾਰਾ। ਪੂਰਨ ਭਗਤ ਪੁਰਖ ਸੁਆਮੀ ਕਾ ਸਰਬ ਥੋਕ ਤੇ ਨਿਆਰਾ। ਪਰੰਤੂ ਸਰਵ ਵਿਆਪਕ ਮਾਲਕ ਪ੍ਰਭੂ ਦਾ ਪੂਰਨ ਭਗਤ ਦੁਨੀਆ ਦੇ ਸਾਰੇ ਪਦਾਰਥਾਂ ਦੇ ਮੋਹ ਤੋਂ ਵੱਖਰਾ ਰਹਿੰਦਾ ਹੈ। ਉਹਨੂੰ ਹੋੜ ਨਹੀਂ ਹੈ ਬਹੁਤੇ ਪੈਸੇ ਕਮਾਉਣ ਦੀ, ਉਹਨੂੰ ਹੋੜ ਨਹੀਂ ਹੈ ਮਹਿੰਗੇ ਪਹਿਰਾਵੇ ਪਹਿਨਣ ਦੀ। ਉਹ ਇਸ ਚਕਾਚੌਂਧ ਭਰੀ ਦੁਨੀਆ ਦੇ ਵਿੱਚ ਵੀ ਸਾਦਗੀ ਦੇ ਨਾਲ ਰਹਿ ਰਿਹਾ ਹੈ, ਜੋ ਪਰਮਾਤਮਾ ਦਾ ਭਗਤ ਹੈ, ਤੇ ਉਹਦੇ ਵਰਗਾ ਕੋਈ ਸੁਖੀ ਨਹੀਂ। ਨਿੰਦਿਓ ਨਾਹੀ ਕਾਹੂ ਬਾਤੈ, ਇਹੋ ਖਸਮ ਕਾ ਕੀਆ। ਜਾ ਕਉ ਕਿਰਪਾ ਕਰੀ ਪ੍ਰਭ ਮੇਰੈ, ਮਿਲ ਸਾਧ ਸੰਗਤ ਨਾਉ ਲੀਆ। ਗੁਰੂ ਸਾਹਿਬ ਨੇ ਖੁਦ ਹੀ ਇਹ ਗੱਲ ਕਹਿ ਦਿੱਤੀ ਹੈ ਕਿ ਨਿੰਦੋ ਨਾਹੀ ਕਾਹੂ ਬਾਤੈ, ਇਹੋ ਖਸਮ ਕਾ ਕੀਆ। ਇਹ ਸਾਰਾ ਜਗਤ ਮਾਲਕ ਪ੍ਰਭੂ ਦਾ ਪੈਦਾ ਕੀਤਾ ਹੋਇਆ ਹੈ। ਗੁਰੂ ਸਾਹਿਬ ਕਹਿੰਦੇ ਮੈਂ ਇਸ ਨੂੰ ਕਿਸੇ ਗੱਲੋਂ ਵੀ ਮਾੜਾ ਨਹੀਂ ਆਖ ਸਕਦਾ। ਸੋ ਜੇ ਲੋਕ ਭਰਮ ਭੁਲਾਵਿਆਂ 'ਚ ਫਸੇ ਨੇ, ਉਸ ਮਾਲਕ ਦੇ ਫਸਾਏ ਹੀ ਫਸੇ ਨੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਹਾਂ, ਜਿਸ ਮਨੁੱਖ ਉੱਤੇ ਪ੍ਰਭੂ ਨੇ ਮਿਹਰ ਕੀਤੀ, ਜੋ ਸਾਧ ਸੰਗਤ ਦੇ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਜਪਣ ਲੱਗ ਗਿਆ, ਉਹ ਇਸ ਮੋਹ ਤੋਂ ਬਚ ਨਿਕਲਦਾ ਹੈ, ਇਹਨਾਂ ਭਰਮ ਭੁਲਾਵਿਆਂ ਦੇ ਚੱਕਰ ਵਿੱਚੋਂ ਬਾਹਰ ਆ ਜਾਂਦਾ ਹੈ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਸਭਨਾ ਕਰਤ ਉਧਾਰਾ। ਕਹੋ ਨਾਨਕ ਗੁਰ ਬਿਨ ਨਹੀਂ ਤਰੀਐ, ਇਹੋ ਪੂਰਨ ਤਤ ਵਿਚਾਰਾ।
ਹੇ ਨਾਨਕ, ਆਖ ਅਸਾਂ ਇਹ ਪੂਰੀ ਅਸਲੀਅਤ ਵਿਚਾਰ ਲਈ ਹੈ ਕਿ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘ ਸਕੀਦਾ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ, ਪ੍ਰਮਾਤਮਾ ਦਾ ਰੂਪ ਗੁਰੂ ਉਹਨਾਂ ਸਭਨਾਂ ਦਾ ਪਾਰ ਉਤਾਰਾ ਕਰ ਦਿੰਦਾ ਹੈ। ਸੋਰਠ ਮਹਿਲਾ ਪੰਜਵਾਂ। ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਕਿਲ ਬਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਹੇ ਭਾਈ, ਬੜੀ ਲੰਮੀ ਖੋਜ ਕਰਕੇ ਅਸੀਂ ਇਸ ਵਿਚਾਰ ਤੇ ਪਹੁੰਚੇ ਹਾਂ ਕਿ ਪ੍ਰਮਾਤਮਾ ਦਾ ਨਾਮ ਸਿਮਰਨਾ ਹੀ ਮਨੁੱਖ ਦੀ ਸਭ ਤੋਂ ਉੱਚੀ ਅਸਲੀਅਤ ਹੈ। ਗੁਰੂ ਦੀ ਸ਼ਰਨ ਪੈ ਕੇ ਹਰ ਨਾਮ ਸਿਮਰਿਆਂ ਇਹ ਨਾਮ ਅੱਖ ਦੇ ਫੋਰ ਵਿੱਚ ਸਾਰੇ ਪਾਪ ਕੱਟ ਦਿੰਦਾ ਹੈ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਜਦੋਂ ਪ੍ਰਮਾਤਮਾ ਦਾ ਨਾਮ ਸਿਮਰਨ ਬੈਠੀਏ ਤੇ ਇਹ ਗੱਲ ਹਿਰਦੇ ਵਿੱਚ ਘਰ ਕਰ ਜਾਂਦੀ ਹੈ ਕਿ ਸਭ ਕੁਝ ਉਸ ਪ੍ਰਮਾਤਮਾ ਦਾ ਹੀ ਬਣਾਇਆ ਹੋਇਆ ਹੈ ਤੇ ਉਹਦਾ ਹੀ ਬਖਸ਼ਿਆ ਹੋਇਆ ਹੈ ਮਨੁੱਖ ਨੂੰ। ਵਧੇਰੇ ਕਰਕੇ ਜੋ ਪਾਪ ਹਨ ਉਹ ਇੰਝ ਹੀ ਹੁੰਦੇ ਹੈ ਕਿ ਕੋਈ ਚੀਜ਼ ਪ੍ਰਮਾਤਮਾ ਨੇ ਇੱਕ ਇਨਸਾਨ ਨੂੰ ਬਖਸ਼ੀ ਹੈ, ਦੂਜਾ ਇਨਸਾਨ ਉਸੇ ਚੀਜ਼ ਨੂੰ ਪਾਉਣਾ ਚਾਹੁੰਦਾ ਹੈ। ਉਹ ਇਸ ਗੱਲ ਤੇ ਧਿਆਨ ਨਹੀਂ ਦਿੰਦਾ ਕਿ ਉਸ ਨੂੰ ਪ੍ਰਮਾਤਮਾ ਨੇ ਕੁਝ ਹੋਰ ਬਖਸ਼ਿਆ ਹੋਇਆ ਹੈ, ਉਹਦੇ ਲਈ ਪ੍ਰਮਾਤਮਾ ਦੀ ਉਹ ਰਜ਼ਾ ਹੈ। ਜੋ ਕਿਸੇ ਦੂਸਰੇ ਦੀ ਮਲਕੀਅਤ ਹੈ ਉਹਦੇ ਤੇ ਅੱਖ ਟਿਕਾਉਣਾ ਪਾਪੀ ਬਿਰਤੀ ਹੈ। ਪਰ ਜਦੋਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਈਏ ਤੇ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ ਕਿ ਜਿਸ ਮਨੁੱਖ ਲਈ ਜੋ ਪ੍ਰਮਾਤਮਾ ਨੇ ਨਿਰਧਾਰਤ ਕੀਤਾ ਹੈ ਉਹ ਉਹਨੂੰ ਮਿਲਿਆ ਹੋਇਆ ਹੈ, ਤੇ ਇਹ ਪਾਪ ਆਪਣੇ ਆਪ ਹੀ ਕੱਟੇ ਜਾਂਦੇ ਨੇ, ਪਾਪੀ ਬਿਰਤੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਹਰ ਰਸ ਪੀਵੋ ਪੁਰਖ ਗਿਆਨੀ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ ਰਹਾਉ। ਆਤਮਿਕ ਜੀਵਨ ਦੀ ਸੂਝ ਵਾਲੇ ਹੇ ਮਨੁੱਖ, ਸਦਾ ਪ੍ਰਮਾਤਮਾ ਦਾ ਨਾਮ ਰਸ ਪੀਆ ਕਰ। ਹੇ ਭਾਈ, ਗੁਰੂ ਦੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਦੇ ਰਾਹੀਂ ਪ੍ਰਮਾਤਮਾ ਦਾ ਨਾਮ ਮੁੜ ਮੁੜ ਸੁਣ ਕੇ ਮਨੁੱਖ ਦਾ ਮਨ ਸਭ ਤੋਂ ਉੱਚਾ ਸੰਤੋਖ ਹਾਸਲ ਕਰ ਲੈਂਦਾ ਹੈ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁਖਾਂ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ।
ਹੇ ਭਾਈ, ਸਾਰੇ ਸੁੱਖਾਂ ਦਾ ਦੇਣ ਵਾਲਾ, ਸਦਾ ਕਾਇਮ ਰਹਿਣ ਵਾਲਾ ਪ੍ਰਮਾਤਮਾ ਜੇ ਮਿਲ ਪਏ ਤਾਂ ਇਹੀ ਹੈ ਵਿਕਾਰਾਂ ਤੋਂ ਖਲਾਸੀ ਦਾ ਮੂਲ, ਇਹੀ ਹੈ ਆਤਮਾ ਦੀ ਖੁਰਾਕ, ਇਹੀ ਹੈ ਜਿਉਣ ਦਾ ਸੁਚੱਜਾ ਢੰਗ। ਉਹ ਸਰਬ ਵਿਆਪਕ ਸਿਰਜਣਹਾਰ ਪ੍ਰਭੂ ਭਗਤੀ ਦਾ ਇਹ ਦਾਨ ਆਪਣੇ ਸੇਵਕ ਨੂੰ ਹੀ ਬਖਸ਼ਦਾ ਹੈ। ਸ਼ਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਕਰਨ ਕਾਰਨ ਸਮਰੱਥ ਸੁਆਮੀ, ਜਾਂ ਤੇ ਬਿਰਥਾ ਨਾ ਕੋਈ। ਹੇ ਭਾਈ, ਇਸ ਜਗਤ ਦੇ ਮੂਲ ਸਭ ਤਾਕਤਾਂ ਦੇ ਮਾਲਕ ਪ੍ਰਭੂ ਦੇ ਦਰ ਤੋਂ ਕੋਈ ਜੀਵ ਖਾਲੀ ਹੱਥ ਨਹੀਂ ਜਾਂਦਾ। ਉਸ ਦੇ ਹੀ ਨਾਮ ਨੂੰ ਕੰਨਾਂ ਨਾਲ ਸੁਣਨਾ ਚਾਹੀਦਾ ਹੈ, ਜੀਭ ਦੇ ਨਾਲ ਗਾਉਣਾ ਚਾਹੀਦਾ ਤੇ ਹਿਰਦੇ ਵਿੱਚ ਅਰਾਧਨਾ ਚਾਹੀਦਾ। ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਹੇ ਗੋਪਾਲ, ਹੇ ਕਿਰਪਾਲ, ਵੱਡੀ ਕਿਸਮਤ ਨਾਲ ਇਹ ਸ੍ਰੇਸ਼ਟ ਮਨੁੱਖਾ ਜਨਮ ਲੱਭਾ ਹੈ। ਹੁਣ ਮਿਹਰ ਕਰ ਕਿ ਤੇਰਾ ਸੇਵਕ ਨਾਨਕ ਸਾਧ ਸੰਗਤ ਵਿੱਚ ਰਹਿ ਕੇ ਤੇਰੇ ਗੁਣ ਗਾਉਂਦਾ ਰਹੇ, ਤੇਰਾ ਨਾਮ ਸਿਮਰਦਾ ਰਹੇ। ਸੋਰਠ ਮਹਿਲਾ ਪੰਜਵਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਣ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਭਾਈ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪਣੇ ਪ੍ਰਭੂ ਦਾ ਨਾਮ ਸਿਮਰ ਕੇ ਮਨ ਤੇ ਸਰੀਰ ਨਰੋਏ ਹੋ ਜਾਂਦੇ ਨੇ, ਕਿਉਂਕਿ ਪ੍ਰਭੂ ਦੀ ਸ਼ਰਨ ਪਿਆਂ ਜੀਵਨ ਦੇ ਰਾਹ ਵਿੱਚ ਆਉਣ ਵਾਲੀਆਂ ਕਰੋੜਾਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ ਤੇ ਪ੍ਰਭੂ ਨਾਲ ਮਿਲਾਪ ਦੇ ਚੰਗੇ ਅਵਸਰ ਉੱਘੜ ਪੈਂਦੇ ਨੇ। ਸਾਡੇ ਜੀਵਨ ਦੇ ਵਿੱਚ ਬਹੁਤ ਕੁਝ ਘਟਦਾ ਹੈ, ਪਰ ਉਹ ਘਟਨਾਵਾਂ ਸਾਡੇ ਜੀਵਨ ਦੇ ਰਾਹ ਦੇ ਵਿੱਚ ਰੁਕਾਵਟਾਂ ਉਦੋਂ ਹੀ ਬਣਦੀਆਂ ਨੇ, ਉਦੋਂ ਹੀ ਮੰਨੀਆਂ ਜਾਂਦੀਆਂ ਨੇ ਜਦੋਂ ਸਾਨੂੰ ਲੱਗਦਾ ਹੋਵੇ ਕਿ ਇਹ ਨਹੀਂ ਹੋਣਾ ਚਾਹੀਦਾ ਸੀ। ਜਦੋਂ ਸਾਡੀ ਸੁਰਤੀ ਪਰਮਾਤਮਾ ਦੇ ਨਾਮ ਦੇ ਵਿੱਚ ਜੁੜੀ ਹੋਵੇ ਤੇ ਪ੍ਰਭੂ ਦੀ ਰਜ਼ਾ ਦਾ ਕਨਸੈਪਟ ਸਾਡੇ ਮਨ ਵਿੱਚ ਕਲੀਅਰ ਹੋਵੇ, ਫਿਰ ਜੀਵਨ ਦੇ ਵਿੱਚ ਘਟਣ ਵਾਲੀ ਕੋਈ ਵੀ ਘਟਨਾ ਜੀਵਨ ਦੇ ਰਾਹ ਵਿੱਚ ਰੁਕਾਵਟ ਨਹੀਂ ਜਾਪਦੀ। ਸਭ ਉਸ ਪਰਮਾਤਮਾ ਦਾ ਵਰਤਾਇਆ ਹੋਇਆ ਵਰਤਾਰਾ ਹੀ ਜਾਪਦਾ ਹੈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ ਰਹਾਉ। ਹੇ ਭਾਈ, ਗੁਰੂ ਨੇ ਆਪਣਾ ਸ਼ਬਦ ਸੋਹਣਾ ਉਚਾਰਿਆ ਹੋਇਆ ਹੈ। ਇਹ ਸ਼ਬਦ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਹੈ। ਇਸ ਸ਼ਬਦ ਨੂੰ ਸਦਾ ਗਾਉਂਦੇ ਰਹੋ, ਸੁਣਦੇ ਰਹੋ, ਪੜ੍ਹਦੇ ਰਹੋ। ਜੇ ਇਹ ਉੱਦਮ ਕਰਦਾ ਰਹੇਗਾ ਤਾਂ ਯਕੀਨ ਰੱਖ, ਪੂਰੇ ਗੁਰੂ ਨੇ ਤੈਨੂੰ ਜੀਵਨ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਬਚਾ ਲਿਆ। ਗੁਰਬਾਣੀ ਨੂੰ ਪੜ੍ਹਦੇ ਹੋਇਆਂ ਸਾਡੇ ਮਨ ਨੂੰ ਜੋ ਮਜ਼ਬੂਤੀ ਮਿਲਦੀ ਹੈ, ਪਰਪੱਕਤਾ ਮਿਲਦੀ ਹੈ, ਉਹ ਆਪਾਂ ਸਾਰਿਆਂ ਨੇ ਮਹਿਸੂਸ ਕਰ ਰੱਖੀ ਹੈ। ਤੇ ਇਹਨਾਂ ਪੰਕਤੀਆਂ ਨੂੰ ਸਮਝਣ ਦਾ ਸਭ ਤੋਂ ਵੱਡਾ ਪ੍ਰੂਫ ਉਹੀ ਹੈ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਿਆਲਾ, ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਹੇ ਭਾਈ, ਮਾਲਕ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ। ਉਸ ਦੀ ਬਜ਼ੁਰਗੀ ਮਿਣੀ ਨਹੀਂ ਜਾ ਸਕਦੀ। ਉਹ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਦਇਆ ਦਾ ਸੋਮਾ ਹੈ। ਆਪਣੇ ਸੰਤਾਂ ਦੀ ਇੱਜ਼ਤ ਉਹ ਸਦਾ ਤੋਂ ਹੀ ਰੱਖਦਾ ਆਇਆ ਹੈ। ਆਪਣਾ ਇਹ ਮੁੱਢ ਕਦੀਮਾਂ ਦਾ ਸੁਭਾਅ ਉਹ ਸ਼ੁਰੂ ਤੋਂ ਹੀ ਪਾਲਦਾ ਆ ਰਿਹਾ ਹੈ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਹੇ ਭਾਈ, ਪ੍ਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਇਹ ਆਤਮਿਕ ਖੁਰਾਕ ਸਦਾ ਖਾਂਦੇ ਰਹੋ, ਹਰ ਵੇਲੇ ਆਪਣੇ ਮੂੰਹ ਵਿੱਚ ਪਾਉਂਦੇ ਰਹੋ, ਗੋਬਿੰਦ ਦੇ ਗੁਣ ਸਦਾ ਗਾਉਂਦੇ ਰਹੋ। ਆਤਮਿਕ ਜੀਵਨ ਨੂੰ ਨਾ ਬੁਢੇਪਾ ਆਏਗਾ, ਨਾ ਮੌਤ ਆਏਗੀ, ਹਰੇਕ ਦੁੱਖ ਕਲੇਸ਼ ਦੂਰ ਹੋ ਜਾਏਗਾ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਹੇ ਭਾਈ, ਜਿਸ ਵੀ ਮਨੁੱਖ ਨੇ ਗੁਰੂ ਦੇ ਸ਼ਬਦ ਦਾ ਆਸਰਾ ਲੈ ਕੇ ਪ੍ਰਭੂ ਦਾ ਨਾਮ ਜਪਿਆ, ਮੇਰੇ ਮਾਲਕ ਨੇ ਉਸ ਦੀ ਅਰਦਾਸ ਸੁਣ ਲਈ। ਕਰੋੜਾਂ ਵਿਘਨਾਂ ਦਾ ਟਾਕਰਾ ਕਰਨ ਲਈ ਉਹਦੇ ਅੰਦਰ ਪੂਰੀ ਤਾਕਤ ਪੈਦਾ ਹੋ ਜਾਂਦੀ ਹੈ। ਹੇ ਨਾਨਕ, ਗੁਰੂ ਦੀ ਇਹ ਅਜ਼ਮਤ ਸਾਰੇ ਯੁੱਗਾਂ ਵਿੱਚ ਹੀ ਪ੍ਰਤੱਖ ਉੱਘੜ ਰਹਿੰਦੀ ਹੈ। ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 611ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ।
ਪ੍ਰਭੂ ਦੇ ਨਾਮ ਦੇ ਨਾਲ ਜੁੜਨ ਦੇ ਬਾਰੇ ਅਸੀਂ ਅਹਿਮ ਸਿੱਖਿਆ ਅੱਜ ਦੀ ਗੁਰਬਾਣੀ ਚੋਂ ਹਾਸਲ ਕੀਤੀ। ਗੁਰੂ ਸਾਹਿਬ ਨੇ ਸਾਨੂੰ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪ੍ਰਮਾਤਮਾ ਦੀ ਭਗਤੀ ਕਰਨ ਦਾ ਸੁਨੇਹਾ ਦਿੱਤਾ ਹੈ। ਉਮੀਦ ਕਰਦੇ ਹਾਂ ਪ੍ਰਮਾਤਮਾ ਇਸ ਸੁਨੇਹੇ ਤੇ ਕੰਮ ਕਰਨ ਦੇ ਲਈ, ਇਹਨੂੰ ਫੋਲੋ ਕਰਨ ਦੇ ਲਈ ਸਾਨੂੰ ਹਿੰਮਤ ਬਖਸ਼ੇਗਾ। ਪ੍ਰਮਾਤਮਾ ਦੇ ਨਾਮ ਸਿਮਰਨ ਦੇ ਵਿੱਚੋਂ ਸਾਨੂੰ ਮਿਲਦਾ ਕੀ ਹੈ, ਇਹ ਵੀ ਅਸੀਂ ਅੱਜ ਦੀ ਗੁਰਬਾਣੀ ਦੇ ਵਿੱਚੋਂ ਜਾਣਿਆ ਹੈ ਕਿ ਸਾਡੇ ਜੀਵਨ ਦੇ ਵਿੱਚ ਆਉਣ ਵਾਲੀਆਂ ਤਮਾਮ ਰੁਕਾਵਟਾਂ ਰੁਕਾਵਟਾਂ ਨਹੀਂ ਲੱਗਦੀਆਂ, ਉਸ ਪ੍ਰਮਾਤਮਾ ਦੀ ਰਜ਼ਾ ਹੀ ਲੱਗਦੀਆਂ ਨੇ। ਤੇ ਪ੍ਰਮਾਤਮਾ ਦੀ ਰਜ਼ਾ ਨੂੰ ਵੀ ਅਸੀਂ ਇਸ ਵੀਡੀਓ ਦੇ ਵਿੱਚ ਵਿਚਾਰਿਆ ਹੈ। ਉਮੀਦ ਕਰਦੇ ਹਾਂ ਇਹ ਸਾਰੀਆਂ ਸਿੱਖਿਆਵਾਂ ਤੁਹਾਨੂੰ ਜ਼ਰੂਰ ਸਮਝ ਦੇ ਵਿੱਚ ਆਈਆਂ ਹੋਣਗੀਆਂ। ਪ੍ਰਮਾਤਮਾ ਕਿਰਪਾ ਕਰੇ ਤੁਸੀਂ ਇਸੇ ਤਰ੍ਹਾਂ ਹੀ ਗੁਰਬਾਣੀ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।